जो मैं जाना तो हाँ था था, हा, हा, तो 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 ਤਾ ਬੱਚਾ ਰੋ ਰਿਹਾ ਸੀ ਨਾਲ ਹੱਥ ਨਹੀਂ ਲਿਏ ਹੋਏ ਸੀ ਉਹਦੇ ਉਹ ਕਹਿੰਦਾ ਮੋਟਰਸਾਈਕਲ ਮੈਨੂੰ ਚੱਕਣ ਆਇਆ ਕਹਿੰਦਾ ਜਿਹੜੀ ਮਦਰ ਹੈ ਉਹ ਕਿਸੇ ਹੋਰ ਨਾਲ ਮੈਰਿਜ ਹੋਈ ਵੀ ਆ ਤੇ ਉਹਦੇ ਕੋਲ ਰਹਿਣਾ ਚਾਹੁੰਦਾ ਹੈ ਆਪਣੇ ਫਾਦਰ ਨਾਲ ਨਹੀਂ ਲੱਗਦਾ ਉਹਦੇ ਕਰਕੇ ਮੈਂ ਸਾਰਾ ਇਹ ਜਮਾ ਬੈਠਾ ਕਹਿੰਦਾ ਚਲ ਜੇ ਅਸੀਂ ਬੱਚੇ ਨੂੰ ਵੀ ਹਾਂ ਜੇ ਤੂੰ ਮਾਂ ਕੋਲ ਜਾਣਾ ਚਾਹੁੰਦਾ ਹੈ ਜਦੋਂ ਸਾਨੂੰ ਉਹਦਾ ਐਡਰੈਸ ਪਤਾ ਲੱਗ ਜੂਗਾ ਤੇ ਤੁਹਾਨੂੰ ਪਤਾ ਲੱਗ ਜੂਗਾ ਅਸੀਂ ਤੈਨੂੰ ਛੱਡ ਦਾਂਗੇ ਤੇ ਟੀਚਰੋ ਹਾਂਜੀ ਸਰ ਮੈਂ ਹਾਂਜੀ ਇਹ ਕੀ ਮਾਮਲਾ ਤੁਹਾਡੇ ਧਿਆਨ ਚਾਹੀਦਾ ਉਹਦੇ ਬਾਰੇ ਸ਼ੋਰਟ ਦੱਸ ਸਰ ਜਦੋਂ ਮੈਂ ਸਕੂਲ ਆਇਆ ਨਾ ਤਾਂ ਬੱਚਾ ਰੋ ਰਿਹਾ ਸੀ ਨਾ ਹੱਥ ਨੀਲੇ ਹੋਏ ਹੋਏ ਸੀ ਉਹਦੇ ਉਹ ਕਹਿੰਦਾ ਮੋਟਰਸਾਈਕਲ ਮੈਨੂੰ ਚੱਕਣ ਆਇਆ ਮੈਂ ਹੱਥ ਤੋਂ ਆਏ ਬੱਚੇ ਤੇ ਮੈਂ ਇਹਦੇ ਘਰ ਦੇੋਂ ਸਿੱਧੇ ਮਗਾਹਾ ਗੱਲ ਬਾਤ ਹੈ ਭਾਈ ਤੁਸੀਂ ਆ ਕੇ ਦੇਖੋ ਕੀ ਗੱਲ ਬਾਕੀ ਪਹਿਲਾਂ ਮੇਰੇ ਤੋਂ ਕੀ ਹੋਇਆ ਪਤ ਨਹੀਂ ਬੱਚਾ ਠੀਕ ਹੈ ਠਾਕ ਬਿਲਕੁਲ ਬੱਚਾ ਠੀਕ ਹੈ ਉਹ ਕਹਿੰਦਾ ਮੇਰਾ ਸਿਰ ਦੁਖਦਾ ਮਨ ਮਾਰੇ ਚੱਕਰ ਜਾਂਦੇ ਸੀ ਦਿੰਦੂ ਆਈ ਬਾਕੀ ਕਿ ਇਹ ਸੱਚਾਈ ਕੀ ਤੁਹਾਡੇ ਸਾਹਮਣੇ ਆਈ ਹੁਣ ਜਿਹੜੇ ਇੰਨੇ ਬੰਦੇ ਇਕੱਠੇ ਹੋਏ ਆ ਅਫ ਸਰ ਸਿੱਧਾ ਇਹ ਕਹਿੰਦੇ ਬਈ ਹੋ ਸਕਦਾ ਬੱਚਾ ਥੋੜੇ ਝੂਠ ਬੋਲਦੇ ਹੁੰਦੇ ਜੀ ਬੱਚੇ ਦਾ ਮਨ ਦਾ ਸੱਚੇ ਹੁੰਦੇ ਬੱਚੇ ਝੂਠ ਨਹੀਂ ਬੋਲਦੇ ਹੋ ਸਕਦਾ ਜੀ ਚੀਜ਼ਾਂ ਦੇ ਅਸਰ ਹੋਇਆ ਹੋਰ ਕੀ ਤੁਸੀਂ ਅੱਗੇ ਕੀ ਕਰ ਕਹਿਣਾ ਚਾਹੁੰਦੇ ਜੀ ਸਮਝਾਤਾ ਅਸੀਂ ਬੱਚੇ ਨੂੰ ਵੀ ਹਾਂ ਜੇ ਤੈ ਮਾਂ ਕੋਲ ਜਾਣਾ ਚਾਹੁੰਦਾ ਜਦੋਂ ਸਾਨੂੰ ਉਹਦਾ ਐਡਰੈਸ ਪਤਾ ਲੱਗ ਜਾਊਗਾ ਤੀ ਆ ਤੈਨੂੰ ਪਤਾ ਲੱਗ ਜੀ ਬਸ ਅਸੀਂ ਤਾਂ ਛੱਡ ਦਾਂਗੇ ਪਰ ਜਿਵੇਂ ਇਹਨੇ ਬਕੂਆ ਬਣਾਇਆ ਇਹਦੇ ਪਿੱਛੇ ਕੋਈ ਕੋਈ ਸਾਜ਼ਿਸ਼ ਹੈ ਕਿ ਆਪਣੇ ਦਿਮਾਗ ਨੇ ਬਣਾ ਲਿਆ ਆਪਣੇ ਦਿਮਾਗ ਬੱਚੇ ਦਾ ਦਿਮਾਗ ਪਰ ਸਰ ਬੜੀ ਹੈਰਾਨੀ ਵਾਲੀ ਗੱਲ ਹੋਈ ਪਿੰਡ ਵਾਸੀ ਵੀ ਖੜੇ ਸੀ ਕੁਝ ਹੀ ਸਮੇ ਇਹ ਲੱਕਾਬੀ ਸਿ ਨੂੰ ਦੇਖ ਰਿਹਾ ਕਿ ਕੁਝ ਹੀ ਸਮੇਂ ਦੇ ਵਿੱਚ ਹੀ ਸਾਰੇ ਜਿਹੜੇ ਨੌਜਵਾਨ ਖੜੇ ਹੈ ਕਿਵੇਂ ਤੁਸੀਂ ਥੋੜੇ ਸਮੇਂ ਦੇ ਵਿੱਚ ਸਾਰਾ ਸਿਸਟਮ ਕਢ ਲਿਆ ਜੀ ਨਹੀਂ ਦੇਖੋ ਵੀ ਮੈਨੂੰ ਅਸਲ ਗੱਲ ਪਤਾ ਲੱਗੀ ਨਾ ਜਦੋਂ ਮੈਂ ਕੁਝ ਪਤਾ ਕਰਿਆ ਵੀ ਹਾਂ ਵੀ ਉਹ ਆਪਣੀ ਅਸਲ ਮਾਂ ਕੋਲ ਜਾਣਾ ਚਾਹੁੰਦਾ ਹੈ ਅਸਲ ਮਤਲਬ ਕਾਰਨ ਕੀ ਸੀ ਇਸ ਚੀਜ਼ ਦਾ ਜੀ ਜੀ ਜਦੋਂ ਆਪਾਂ ਨੂੰ ਕਾਰਨ ਪਤਾ ਲੱਗ ਗਿਆ ਤਾਂ ਫਿਰ ਮਤਲਬ ਤੇ ਇਹਨੇ ਬੇਟੀ ਨੇ ਮੈਂ ਐਪਰੀਸ਼ੀਏਟ ਕਰੂੰਗਾ ਇਹਨੂੰ ਜੀ ਇਹਨੇ ਜੋ ਬਿਲਕੁਲ ਸੱਚ ਸੱਚ ਦੱਸਿਆ ਇਹਨੇ ਮਿਲਦਾ ਰਸਤਾ ਤਾਂ ਇਹਨੇ ਸਾਡਾ ਠੀਕ ਕਰਤਾ ਜੀ ਜੀ ਉਹ ਕਹਿੰਦੇ ਨੇ ਅਕਸਰ ਕਹਾਣੀ ਹੈ ਕਿ ਬੱਚੇ ਮੰਨ ਕੇ ਸੱਚੇ ਸੱਚੇ ਹਾਂ ਇਹਨੇ ਬਿਲਕੁਲ ਸਾਨੂੰ ਬਿਲਕੁਲ ਠੀਕ ਕਰ ਦਿੱਤਾ ਜੀ ਜੀ ਵਾਲਾ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਤੁਸੀਂ ਮੌਕੇ ਤੇ ਪਹੁੰਚੇ ਹੋ ਇੱਥੇ ਦਿਵਾਲੀ ਆਪਣੇ ਪੇਡੀਆਂ ਪੇਡੀਆਂ ਮੰਡ ਚ ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ ਕੀ ਗੱਲ ਬਾਤ ਹੈ ਮੈਨੂੰ ਅਸਰਿਆ ਸਪੈਸ਼ਲ ਆਫਸਰਾ ਨੂੰ ਆਇਆ ਸੀ ਵੀ ਆ ਇੰਦਾ ਕੋਈ ਅਗਰ ਵੀ ਗੱਲ ਚੱਲ ਰਹੀ ਹੈ ਕਿ ਮੈਂ ਮੌਕੇ ਤੇ ਆਇਆ ਤਾਂ ਸਾਰੀ ਅਸੀਂ ਜਦੋਂ ਤਫ਼ਤੀਸ਼ ਕੀਤੀ ਹੈ ਪਤਾ ਕਰਿਆ ਤਾਂ ਇਹ ਇੰਦਾ ਨਾ ਜਿਹੜੀ ਮਦਰ ਹੈ ਉਹ ਕਿਸੇ ਹੋਰ ਨਾਲ ਮੈਰਿਜ ਹੋਈ ਵੀ ਹੈ ਤੇ ਉਹਦੇ ਕੋਲ ਰਹਿਣਾ ਚਾਹੁੰਦਾ ਹੈ ਆਪਣੇ ਫਾਦਰ ਨਾਲ ਨਹੀਂ ਰਹਿਣਾ ਚਾਹਦਾ ਉਹਦੇ ਕਰਕੇ ਮੈਂ ਸਾਰਾ ਇਹ ਗਮ ਵੱਧ ਹੁਣ ਇਹ ਅਸਲ ਬਕੂਆ ਕੀ ਗੱਲਬਾਤ ਹੋਈ ਹੈ ਤੁਸੀਂ ਇੱਥੇ ਇਹਨਾਂ ਨੂੰ ਕੀ ਦੱਸੇ ਬੱਚਿਆਂ ਨੇ ਜਾਂ ਟੀਚਰਾਂ ਨੇ ਬੱਚਾ ਮੰਨਦਾ ਵੀ ਮੈਂ ਆਪਣੀ ਮਦਰ ਕੋਲ ਜਾਣਾ ਚਾਹੁੰਦਾ ਹੈ ਇਹ ਜਿਹੜੀ ਇਹਨੇ ਕੀਤੀ ਹੈ ਇਸ ਤਰ੍ਹਾਂ ਦੀ ਗੱਲਬਾਤ ਆ ਜਿਹੜੀ ਹੋਈ ਆ ਵੀ ਕਿਡਨਾਪੇ ਕਰ ਲਿਆ ਇਹ ਦੀ ਆਪਣੀ ਸੋਚ ਹੈ ਜਾਂ ਆਪਣੀ ਸੋਚ ਹੈ ਚਲੋ ਬੱਚਾ ਇਸ ਕਰਕੇ ਆਪਾਂ ਨੂੰ ਸਮਝਾਵਾਂਗੇ ਪਰ ਇਲਾਕੇ ਦੇ ਵਿੱਚ ਗੱਲ ਹੋਰੇ ਪਾਸੇ ਚਲੀ ਗਈ ਸੀ ਕਿ ਐਦਾਂ ਦੀ ਅਣਸੁਖਾਵੀ ਘਟਨਾ ਹੋਣ ਲੱਗੀ ਸੀ ਕਿ ਬੱਚੇ ਨੂੰ ਸਕੂਲੋਂ ਚੱਕ ਲੈਣਾ ਇੱਕ ਵਾਰੀ ਤਾਂ ਸੁਣ ਕੇ ਮੇਰਾ ਵੀ ਥੋੜਾ ਹੋ ਗਿਆ ਸੀ ਵੀ ਮਤਲਬ ਬੱਚੇ ਦਾ ਕਿਡਨਾਪ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਜੀ ਬਟ ਜਦੋਂ ਮੈਂ ਆ ਕੇ ਇੱਥੇ ਸਾਰਾ ਤਰਤੀਬ ਕੀਤੀ ਕੋਈ ਐਦਾਂ ਦੀ ਗੱਲ ਕਹਿੰਦੀ ਫਿਰ ਇੱਕ ਵਾਰੀ ਰੌਲਾ ਪਿਆ ਸੀ ਜਿਵੇਂ ਪ੍ਰਸ਼ਾਸਨ ਨੇ ਰੜ ਕੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਕੀ ਦੇ ਕਹਿਣਾ ਚਾਹੁੰਦਾ ਉਹਦੇ ਬਾਰੇ ਦੱਸਣਾ ਮੈਂ ਕਹਿੰਦਾ ਪ੍ਰਸ਼ਾਸਨ ਦਾ ਸਭ ਤੋਂ ਪਹਿਲਾਂ ਬਹੁਤ ਧੰਨਵਾਦੀਆਂ ਕਿਉਂ ਸਾਡਾ ਅਸੀਂ ਇਸ ਮਸਲੇ ਨੂੰ ਬੜਾ ਗੰਭੀਰਤਾ ਨਾਲ ਲਏ ਇਸ ਵੀ ਜਦੋਂ ਮੈਨੂੰ ਪਤਾ ਲੱਗਿਆ ਨਾ ਕਿ ਇਦਾਂ ਦਾ ਹੋ ਗਿਆ ਤੇ ਅਸੀਂ ਪਹਿਲਾਂ ਖੁਦ ਇਹਨੂੰ ਬੱਚੇ ਨੂੰ ਬਹੁਤ ਵਾਰੀ ਪੁੱਛਿਆ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਹੈਰਾਨ ਨਾ ਕਰੀਏ ਕਿਉਂਕਿ ਦੇਖੋ ਕਿੰਨੀ ਪਰੇਸ਼ਾਨੀ ਹੋਈ ਹੈ ਸਾਰੇ ਇਲਾਕੇ 'ਚ ਇੱਕ ਵਾਰ ਨਾ ਤਹਿਲਕਾ ਮਚ ਗਿਆ ਤੇ ਅਸੀਂ ਇਹਨੂੰ ਬੜੀ ਵਾਰ ਪੁੱਛਿਆ ਪਰ ਇਸ ਬੱਚੇ ਦੇ ਪਤਾ ਨਹੀਂ ਦਿਮਾਗ ਦੇ ਵਿੱਚ ਕੀ ਸੋਚਤੀ ਤੇ ਅਸੀਂ ਦਾ ਡੀਐਸਪੀ ਸਾਹਿਬ ਦੇ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਛੇਤੀ ਸਾਰਾ ਮਸਲਾ ਹੱ